ਇਹਦਾ ਹੀ ਕਰੇਗਾ? ਰਿੱਕੀ ਵਰਗਿਆਂ ਨੂੰ। ਜਿੰਮੀ ਦੇਖ, ਅੱਜ ਮਿਲਿਆ ਤੈਨੂੰ, ਹਨਾ? ਆਏ ਤੇ ਨਾ ਹਾਈ ਟੈਕ ਜਿਹਾ ਲਾਇਆ, ਟੀਕਾ ਲਾਇਆ ਸੀ, ਉਹਦੀ ਗੰਢ ਜਿਹੀ ਬਣ। ਖੜ ਜਾ ਓਏ। ਆ ਦੇ ਜਿੰਮੂ। ਬਸ ਸਰੋਂ ਦੇ ਨਾ ਸਪਰੇਅ ਜਿਹੀ ਮਾਰਨ ਵਾਲੀ ਆ। ਹੈਂ? ਨਾ ਪਾਣੀ ਲਾਉਣ ਵਾਲਾ ਇਹਨੂੰ ਬਾਹਲਾ ਹੋਇਆ ਪਿਆ। ਆ ਜਾ ਗੈਬੀ, ਆ ਜਾ। ਆ ਦੇਖੋ, ਮਗਰ ਵੀ ਫੁੱਟਦਾ ਆਉਂਦਾ ਹੁਣ ਦੁਬਾਰਾ ਇਹ। ਤੇ ਜਿਹੜੀ ਇਹ ਦੁਬਾਰੇ ਦੀ ਵਾਢ ਹੋਊ ਇਹਦੀ, ਇਹ ਇੰਨਾ ਜ਼ਿਆਦਾ ਵੱਡਾ ਨਹੀਂ ਹੋਣਾ, ਇਹਦੇ ਜਿੱਡਾ ਨਹੀਂ ਹੋਣਾ ਹੁਣ ਇਹ, ਕਿਉਂਕਿ ਆ ਰਾਤ ਨੂੰ ਤਰੇਲ ਤਰੂਲ, ਇਹ ਇੰਨਾ ਕੁ ਮੌਸਮ ਜਿਹਾ ਹੀ ਮੰਨ ਜਾਂਦਾ। ਜ਼ਿਆਦਾ ਇਹ ਗਰਮੀ 'ਚ ਹੀ ਹੁੰਦਾ ਬਸ, ਜਿਉਂ ਜਿਉਂ ਮੌਸਮ ਚੇਂਜ ਹੋਈ ਜਾਊ। ਆ ਮੰਜੇ ਦੇ ਪਾਵੇ ਵਿੱਚ ਤਾਂ ਨੀ ਲੰਘਦੇ, ਇਹ ਤਾਂ ਅਚਾਰ ਦੇ ਟੋਏ ਦੇ। ਤੇ ਮਿੱਟੀ ਜ਼ਿਆਦਾ ਪਾਈ ਹੋਈ ਆਪਾਂ, ਤਾਂ ਕਰਕੇ ਮੰਜੇ ਦੇ ਪਾਵੇ ਵੀ ਨਹੀਂ ਵਿੱਚ ਲੰਘਦੇ ਇਹਦੇ। ਤੇ ਕੇਰਾਂ ਤਾਂ ਕਾਟੋ ਨੇ ਹੱਲਾ ਬੋਲਿਆ ਸੀ, ਤੇ ਹੁਣ ਥੋੜ੍ਹਾ ਜਿਹਾ ਘਟਿਆ ਹੈਗਾ ਕੰਮ, ਕਿਉਂਕਿ ਆ ਬੇਰ ਬੂਰ ਹੋ ਗਏ ਹੁਣ ਬੇਰੀ ਤੇ, ਕੱਚੇ ਜਿਹੇ ਬੇਰ ਜਿਹੇ ਲੱਗ ਗਏ, ਤੇ ਤਾਂ ਕਰਕੇ ਬਸ ਇੱਧਰ ਹੀ ਫਿਰ ਹੁਣ ਲੱਗੀਆਂ ਰਹਿੰਦੀਆਂ ਨੇ। ਆਹ ਦੇਖੋ ਬੇਰ ਕਿੰਨੇ ਡਿੱਗੇ ਪਏ ਥੱਲੇ ਕੱਚੇ। ਰੇਹੜੀ 'ਚ ਧਰਿਆ ਪੁੱਤ। ਅਰੇ ਭਰੀ ਪਈ ਆ ਬੇਰੀ ਹੁਣ ਕੱਚੇ ਬੇਰਾਂ ਨਾਲ।
ਦੇਖੋ ਗਾਇਜ਼, ਆਪਣੇ ਰਿੱਕੀ ਲਈ ਤੇ ਵੀਰੂ ਲਈ ਤੇ ਕਾਲੂ ਲਈ ਕੱਖ।
ਆ ਕੀ ਆ, ਡੇਕ?
ਪੱਤੀ ਤੋੜ ਲਈ।
ਧਰ ਲਾ, ਰੇਹੜੀ 'ਚ ਧਰ ਲਾ। ਤੇ ਅਚਾਰ ਨੂੰ ਹਜੇ ਆਪਾਂ ਵਾਢਾ ਲਾਇਆ ਨਹੀਂ। ਤੇ ਕੇਰਾਂ ਬਾਜਰਾ ਜਿਹਾ ਬਸ ਨਿਬੜਨ ਦੇ, ਫੇਰ ਆਪਾਂ ਲਾਵਾਂਗੇ ਅਚਾਰ ਨੂੰ ਵਾਢਾ।
ਝੋਨਾ ਲੱਗ ਗਿਆ ਪਾਣੀ ਚੱਕਣ। ਤੇ ਇਹਦਾ ਜੀਰੀ ਦਾ ਨਾ ਇੰਨਾ ਫਰਕ ਪੈ ਜਾਂਦਾ 26 ਦਾ। ਆਹ ਦੇਖੋ, ਇੱਥੇ ਨਾ ਇਹ ਕੁਛ ਕੁ ਗੁੱਟੀਆਂ ਪੱਕੀ ਫੱਕ ਦੀਆਂ ਲੱਗ ਗਈਆਂ ਸੀ। ਆਹ ਤੇ ਅੱਡ ਹੀ ਦੀਂਹਦੀਆਂ ਨੇ। ਉਹ ਉੱਥੇ ਲੱਗ ਗਈ ਸੀ, ਉਹ ਅੱਡ ਦੀਂਹਦੀਆਂ ਨੇ। ਤੇ ਟਿੱਡ ਜੀ ਹਜੇ ਵੀ ਫਿਰਦੀ ਆ, ਪਾਪੇ ਨੇ ਸਪਰੇਅ ਵੀ ਮਾਰਤੀ ਆ ਨਾ।
ਆਹ ਡੈਡੀ, ਵਿੱਚ ਵਿੱਚ ਇਹਨਾਂ ਤੇ ਉਹ ਆਈ ਜਾਂਦੇ ਨੇ ਵੀ।
ਹੈਂ?
ਵਿੱਚ ਵਿੱਚ ਉੱਥੇ ਵੀ ਆਈ ਜਾਂਦੇ ਨੇ ਵੀ, ਇੱਥੇ ਇੱਥੇ ਆਏ ਨੇ।
ਉਹ ਪੱਕੀ ਫੱਕ ਸੀ ਥੋੜ੍ਹੀ ਜਿਹੀ, ਤਾਂ ਕਰਕੇ ਛੇਤੀ ਆਉਣ ਲੱਗ ਗਈ। ਆਈ ਸ਼ਾਬਾਸ਼।
ਔਰ ਇਹ ਬਾਤ ਨਾ ਟੁੱਟ ਗਈ। ਇਹਦੇ ਪੱਥਰ ਵੱਧ ਨੇ।
ਆ ਜਾ।
ਚਾਚੂ ਵਾਲੀ ਜੀਰੀ ਤਾਂ ਬਹੁਤ ਵੱਡੀ ਹੋ ਗਈ।
ਸ਼ੱਕਰਕੰਦੀਆਂ ਦੇਖੀਏ ਪੱਟ ਕੇ, ਹੋ ਗਈਆਂ ਹੋਣੀਆਂ।
ਚਲੋ, ਹਾਏ ਚੱਲ ਓਏ।
ਉਹ ਕਸੀਆ ਪਾਪੇ ਕੋਲੇ ਹੋਊ, ਜਾ ਦੇਖ ਉੱਥੇ। ਕੱਲੇ ਉੱਥੇ ਹੀ ਰਹਿ ਗਈਆਂ ਹੁਣ, ਇੱਧਰੋਂ ਤਾਂ ਪੱਟਦੀਆਂ।
ਵਾਲਾ ਬੰਦਾ, ਬੰਦਾ।
ਕਸੀਆ ਧਰ ਕੇ ਨਹੀਂ ਹੁੰਦਾ ਕੱਲਾ ਖੇਤੀਬਾੜੀ ਵਾਲਾ ਬੰਦਾ ਤੂੰ। ਹੈਂ?
ऐसा वो काम ही करता है बे। आ जा बे।
ਇਹ ਪੱਟੀਆਂ ਜਿਹੀਆਂ ਪਈਆਂ ਉਹ।
आ जा।